ਆ ਦੇਖ ਲਓ ਲੁਧਿਆਣੇ ਸ਼ਹਿਰ ਵਿੱਚ ਸਕੂਲ ਬੱਸ ਵਾਲਿਆਂ ਦੀ ਲਾਪਰਵਾਹੀ, ਕਿਸ ਤਰੀਕੇ ਦੇ ਨਾਲ ਬੱਚਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ ਇਹ ਸਕੂਲ ਬੱਸ ਡਰਾਈਵਰ। ਲੁਧਿਆਣੇ ਦੇ ਮਸ਼ਹੂਰ ਅਤੇ ਨਾਮੀ ਸਕੂਲ ਦੇ ਬੱਸ ਡਰਾਈਵਰ ਦਾ ਕਾਰਾ ਤੁਸੀਂ ਵੇਖ ਲਓ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਦੀ ਜਾਨ ਜੋਖਮ ਦੇ ਵਿੱਚ ਪਾ ਰਹੇ ਨੇ। ਰੋਂਗ ਸਾਈਡ ਤੋਂ ਗੱਡੀ ਹੈ ਜਿਹੜੀ ਕੱਢੀ ਜਾ ਰਹੀ ਹੈ ਅਤੇ ਉਹ ਫਸ ਜਾਂਦੀ ਹੈ ਅਤੇ ਉਸ ਵਿੱਚ ਕਈ ਬੱਚੇ ਵੀ ਮੌਜੂਦ ਸਨ ਅਤੇ ਰੋਂਗ ਸਾਈਡ ਤੋਂ ਜਾਂਦੀ ਹੋਈ ਗੱਡੀ ਜਦੋਂ ਫਸਦੀ ਹੈ ਤਾਂ ਰਾਹ ਜਾਂਦੇ ਲੋਕ ਨੇ, ਪੰਦਰਾਂ ਤੋਂ ਵੀਹ ਲੋਕ ਨੇ ਜਿਹੜੇ ਉਹਨਾਂ ਦੀ ਮਦਦ ਦੇ ਲਈ ਆਉਂਦੇ ਨੇ, ਗੱਡੀ ਨੂੰ ਉਹਦੇ ਵਿੱਚੋਂ ਕੱਢਿਆ ਜਾਂਦਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਤਰੀਕੇ ਦੇ ਨਾਲ ਧੱਕਾ ਲਾਉਂਦੇ ਹੋਏ ਇਹ ਲੋਕ ਹੈ ਜਿਹੜੇ ਦਿਖਾਈ ਦੇ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਸਕੂਲ ਬੱਸ ਡਰਾਈਵਰ ਦੇ ਵੱਲੋਂ ਹੈ ਜਿਹੜੀ ਏਡੀ ਵੱਡੀ ਲਾਪਰਵਾਹੀ ਵਰਤੀ ਜਾਂਦੀ ਹੈ। ਟੁੱਟੀ ਹੋਈ ਹੈ, ਰੋਂਗ ਸਾਈਡ ਤੋਂ ਕਿਸ ਤਰੀਕੇ ਦੇ ਨਾਲ ਸੜਕ ਦੇ ਵਿੱਚੋਂ ਉਹ ਗੱਡੀ ਕੱਢ ਰਿਹਾ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਸ ਬਾਰੇ ਤੁਹਾਡੀ ਕੀ ਰਾਏ ਹੈ, ਜ਼ਰੂਰ ਸਾਂਝੀ ਕਰਿਓ। Ludhiana Live ਲਈ ਸੇਵਾ ਸਿੰਘ ਦੀ ਰਿਪੋਰਟ। ਆ ਦੇਖ ਲਓ ਲੁਧਿਆਣੇ ਸ਼ਹਿਰ ਵਿੱਚ ਸਕੂਲ ਬੱਸ ਵਾਲਿਆਂ ਦੀ ਲਾਪਰਵਾਹੀ, ਕਿਸ ਤਰੀਕੇ ਦੇ ਨਾਲ ਬੱਚਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ ਇਹ ਸਕੂਲ ਬੱਸ ਡਰਾਈਵਰ। ਲੁਧਿਆਣੇ ਦੇ ਮਸ਼ਹੂਰ ਅਤੇ ਨਾਮੀ ਸਕੂਲ ਦੇ ਬੱਸ ਡਰਾਈਵਰ ਦਾ ਕਾਰਾ ਤੁਸੀਂ ਵੇਖ ਲਓ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਦੀ ਜਾਨ ਜੋਖਮ ਦੇ ਵਿੱਚ ਪਾ ਰਹੇ ਨੇ। ਰੋਂਗ ਸਾਈਡ ਤੋਂ ਗੱਡੀ ਹੈ ਜਿਹੜੀ ਕੱਢੀ ਜਾ ਰਹੀ ਹੈ ਅਤੇ ਉਹ ਫਸ ਜਾਂਦੀ ਹੈ ਅਤੇ ਉਸ ਵਿੱਚ ਕਈ ਬੱਚੇ ਵੀ ਮੌਜੂਦ ਸਨ ਅਤੇ ਰੋਂਗ ਸਾਈਡ ਤੋਂ ਜਾਂਦੀ ਹੋਈ ਗੱਡੀ ਜਦੋਂ ਫਸਦੀ ਹੈ ਤਾਂ ਰਾਹ ਜਾਂਦੇ ਲੋਕ ਨੇ, ਪੰਦਰਾਂ ਤੋਂ ਵੀਹ ਲੋਕ ਨੇ ਜਿਹੜੇ ਉਹਨਾਂ ਦੀ ਮਦਦ ਦੇ ਲਈ ਆਉਂਦੇ ਨੇ, ਗੱਡੀ ਨੂੰ ਉਹਦੇ ਵਿੱਚੋਂ ਕੱਢਿਆ ਜਾਂਦਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਤਰੀਕੇ ਦੇ ਨਾਲ ਧੱਕਾ ਲਾਉਂਦੇ ਹੋਏ ਇਹ ਲੋਕ ਹੈ ਜਿਹੜੇ ਦਿਖਾਈ ਦੇ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਸਕੂਲ ਬੱਸ ਡਰਾਈਵਰ ਦੇ ਵੱਲੋਂ ਹੈ ਜਿਹੜੀ ਏਡੀ ਵੱਡੀ ਲਾਪਰਵਾਹੀ ਵਰਤੀ ਜਾਂਦੀ ਹੈ। ਟੁੱਟੀ ਹੋਈ ਹੈ, ਰੋਂਗ ਸਾਈਡ ਤੋਂ ਕਿਸ ਤਰੀਕੇ ਦੇ ਨਾਲ ਸੜਕ ਦੇ ਵਿੱਚੋਂ ਉਹ ਗੱਡੀ ਕੱਢ ਰਿਹਾ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਸ ਬਾਰੇ ਤੁਹਾਡੀ ਕੀ ਰਾਏ ਹੈ, ਜ਼ਰੂਰ ਸਾਂਝੀ ਕਰਿਓ। Ludhiana Live ਲਈ ਸੇਵਾ ਸਿੰਘ ਦੀ ਰਿਪੋਰਟ।